ਮੈਂ ਗੁਰਪਿਆਰ ਸਿੰਘ ਭੱਟੀ, ਪਿਛਲੇ ਸੱਤ ਦਿਨਾਂ ਦਾ ਸਿਵਲ ਸਰਜਨ ਬਰਨਾਲਾ ਦੇ ਦਫ਼ਤਰ ਦੇ ਮੂਹਰੇ ਲੱਕੜਾਂ ਦੀ ਚਿਤਾ ਬਣਾ ਕੇ ਧਰਨੇ ਤੇ ਬੈਠਾ ਹਾਂ। ਅੱਜ ਸਿਵਲ ਸਰਜਨ ਕਮੇਟੀ ਅਫ- ਅ, ਅਫਸਰਾਂ ਨੇ, ਪੜਤਾਲੀ ਅਫਸਰਾਂ ਨੇ ਮੈਨੂੰ ਅੰਦਰ ਪੜਤਾਲ ਵਾਸਤੇ ਬੁਲਾਇਆ ਸੀਗਾ ਤੇ ਉਹਨਾਂ ਨੇ ਮੇਰੇ ਕਾਗਜ਼ ਪੱਤਰ ਦੇਖਣ ਤੋਂ ਬਾਅਦ ਤੇ ਡਾਇਰੈਕਟਰ ਦੇ ਆਰਡਰਾਂ ਤੋਂ ਦੇਖਣ ਤੋਂ ਬਾਅਦ ਇਹ ਅਨੁਭਵ ਕਰਿਆ ਅ, ਤੇ ਰਿਕਾਰਡ ਵਾਚਿਆ ਕਿ ਗੁਰਪਿਆਰ ਸਿੰਘ ਭੱਟੀ ਦੇ ਤਨਖਾਹਾਂ ਦੇ ਬਕਾਏ ਗਲਤ ਕਟੌਤੀਆਂ ਹੋਈਆਂ ਨੇ ਤੇ ਜੋ ਦੇਣੀਆਂ ਬਣਦੀਆਂ ਨੇ ਤੇ ਅਜੇ ਵੀ ਪੈਂਡਿੰਗ ਪਈਆਂ ਨੇ। ਅ, ਇਸ ਸਬੰਧ ਵਿੱਚ ਉਹਨਾਂ ਨੇ ਕੱਲ ਦੀ ਤਰੀਕ ਫੇਰ ਰੱਖੀ ਹੈ, ਸਵੇਰੇ ਸਾਢੇ ਦਸ ਵਜੇ ਮੈਨੂੰ ਬੁਲਾਇਆ ਗਿਆ ਤੇ ਮੈਂ ਉਮੀਦ ਕਰਦਾ ਪ੍ਰਸ਼ਾਸਨ ਤੋਂ ਵੀ ਆਪਣੇ ਕੀ ਕਹਿੰਦੇ ਨੇ ਉਹ ਸਹੀ ਢੰਗ ਨਾਲ ਪੜਤਾਲ ਕਰਕੇ ਮੇਰੇ ਰਹਿੰਦੇ ਬਕਾਏ ਦੇਣਗੇ। ਤੇ ਮੇਰੀ ਯਾਰਾਂ ਦੋਸਤਾਂ ਨੂੰ, ਮਿੱਤਰਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜਾਵੇ ਤਾਂ ਜੋ ਇਹ ਭਗਵੰਤ ਮਾਨ ਜੀ ਕੋਲ ਤੇ ਪਟਿਆਲਾ ਅ, ਡਾਕਟਰ ਬਲਬੀਰ ਸਿਹਤ ਮੰਤਰੀ ਜੀ ਕੋਲੇ ਪਹੁੰਚ ਸਕੇ ਤੇ ਆਪਣੇ ਕੀ ਕਹਿੰਦੇ ਮੈਨੂੰ ਬਣਦਾ ਇਨਸਾਫ ਦਿਵਾਇਆ ਜਾ ਸਕੇ। ਧੰਨਵਾਦ।